ਗੁਰਦਾਸਪੁਰ ਦੇ ਬਟਾਲਾ ਵਿੱਚ Karah Prasad ਖਾਣ ਨਾਲ ਇੱਕ ਬੱਚੇ ਦੀ ਮੌਤ ਹੋ ਗਈ, ਜਦਕਿ ਵੀਹ ਦੇ ਕਰੀਬ ਬੱਚੇ ਬਿਮਾਰ ਹੋ ਗਏ। ਮਾਮਲਾ ਬਟਾਲਾ ਦੇ ਗੁਰੂ ਨਾਨਕ ਨਗਰ ਦਾ ਹੈ, ਜਿੱਥੇ ਬੀਤੀ ਕੱਲ੍ਹ ਸ਼ਾਮ ਇਹਨਾਂ ਬੱਚਿਆਂ ਨੇ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੋਂ Karah Prasad ਲਿਆ ਸੀ, ਪਰ ਰਾਤ ਨੂੰ ਇਹਨਾਂ ਦੀ ਹਾਲਤ ਵਿਗੜਨ ਲੱਗੀ, ਜਿਸ ਤੋਂ ਬਾਅਦ ਬੱਚਿਆਂ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਬਿਮਾਰ ਹੋਏ ਬੱਚਿਆਂ ਦੇ ਵਿੱਚੋਂ ਦੋ ਸਾਲ ਦੇ ਬਲਜੀਤ ਦੀ ਮੌਤ ਹੋ ਗਈ, ਜਦਕਿ ਬਾਕੀ ਬੱਚਿਆਂ ਵਿੱਚੋਂ ਜ਼ਿਆਦਾਤਰ ਦੀ ਹਾਲਤ ਸਥਿਰ ਬਣੀ ਹੋਈ ਹੈ। ਹਾਲਾਂਕਿ ਇੱਕ ਬੱਚੇ ਨੂੰ ਗੰਭੀਰ ਹਾਲਤ ਕਾਰਨ ਅੰਮ੍ਰਿਤਸਰ ਰੈਫਰ ਕੀਤਾ ਗਿਆ।
ਬੱਚੇ ਆਏ ਸ਼ਾਮ ਨੂੰ ਗੁਰਦੁਆਰੇ, ਮੇਰੇ ਬੱਚੇ ਹੋਰਨਾਂ ਦੇ ਬੱਚੇ ਵੀ ਆਂਢ ਗੁਆਂਢ ਆਏ ਨੇ। ਜਦੋਂ ਪ੍ਰਸ਼ਾਦ ਲਾ ਕੇ ਆਪਣੇ ਟਪਲੀਆਂ ਗੱਲਾਂ ਮਾਰਨ ਲੱਗ ਪਏ ਨੇ, ਬੇਸੁਰਤ ਹੋ ਗਏ ਨੇ। ਡਾਕਟਰ ਰਵਿੰਦਰ ਕੋਲ ਖੜਿਆ, ਉਹਨੂੰ ਸਮਝ ਨਹੀਂ ਲੱਗੀ। ਉਹ ਪਹਿਲਾਂ ਤਾਂ ਕਹਿੰਦੇ ਦਿਮਾਗੀ ਦੌਰੇ, ਪਰ ਜਦੋਂ ਪਤਾ ਲੱਗਾ ਤਿੰਨਾਂ ਚੌਹਾਂ ਘਰਾਂ ਦੇ ਵਿੱਚ ਵੀ ਹੋਰ ਹੋਰ ਵੀ ਬੱਚਿਆਂ ਨੂੰ ਇਸ ਤਰ੍ਹਾਂ ਹੋ ਰਿਹਾ ਵਾ, ਫੇਰ ਸਾਨੂੰ ਪਤਾ ਲੱਗਾ ਬੱਚਿਆਂ ਨੂੰ ਕੋਈ ਨਸ਼ੇ ਵਾਲੀ ਚੀਜ਼ ਦਿੱਤੀ ਗਈ। ਸਾਡੇ ਗੁਆਂਢ ਬੱਚਾ ਇੱਕ ਹੋਰ, ਉਹ ਅਜੇ ਤੱਕ ਆਪਣੀਆਂ ਲੱਤਾਂ ਤੇ ਨਹੀਂ ਖਲੋਂਦਾ, ਨਾ ਉਹ ਸੁਰਤ ਕਰਨਾ, ਕਿਸੇ ਨੂੰ ਪਹਿਚਾਨਣ ਨਹੀਂ ਦਿਆ ਉਹ।
ਨਹੀਂ, ਮਤਲਬ ਰੋਜ਼ ਤੇ ਗੁਰਦੁਆਰੇ ਜਾਈਦਾ, ਫੁੱਲੀਆਂ ਦਾ ਹੀ ਪ੍ਰਸ਼ਾਦ ਲੈ ਕੇ ਦਿੰਦੇ ਆ। ਕੱਲ੍ਹ ਰਾਤੀ ਕੜਾਹ ਦਾ ਪ੍ਰਸ਼ਾਦ ਦਿੱਤਾ ਸੀ ਗਰਮ ਗਰਮ, ਤਾਂ ਕਰਕੇ ਬੱਚੇ ਨੂੰ ਸਵਾਦ ਲੱਗਾ, ਉਹਨੂੰ ਤੇ ਡੂੰਘਾ ਭਰ ਕੇ ਉਹਨਾਂ ਨੂੰ ਦੇਤਾ ਸੀ ਤੇ ਉਹਨੂੰ ਸਵਾਦ ਲੱਗਾ, ਉਹਨੇ ਜ਼ਿਆਦਾ ਖਾ ਲਿਆ ਸਾਡੇ ਨਾਲੋਂ। ਤੇ ਰਾਤ ਨੂੰ ਪੱਥਰ ਵਾਂਗੂ ਹੋ ਗਿਆ ਸੀ, ਆਕੜ ਕੇ ਫੁੱਲ ਕੇ ਸਰੀਰ ਕਿੰਨਾ ਹੋ ਗਿਆ ਭਾਰਾ, ਤੜਫਣ ਡਿਆ ਸੀ, ਬਹੁਤ ਜ਼ਿਆਦਾ ਤੜਫਿਆ, ਬਹੁਤ ਜ਼ਿਆਦਾ। ਸਵੇਰੇ ਚਾਰ ਵਜੇ ਲੈ ਕੇ ਗਏ ਤੇ ਜਾਂਦੇ ਜਾਂਦੇ ਰਹੀ- ਪੂਰਾ ਹੋ ਗਿਆ। ਪ੍ਰਸ਼ਾਦ 'ਚ ਹੀ, ਕਿਉਂਕਿ ਜਿਨ੍ਹਾਂ ਜਿਨ੍ਹਾਂ ਨੇ ਪ੍ਰਸ਼ਾਦ ਖਾਧਾ ਉਹੀ ਕਹਿੰਦੇ ਸਾਡਾ ਮੂੰਹ ਖਰਾਬ ਹੋਣ ਡਿਆ, ਪਿਆਸ ਬੜੀ ਲੱਗਣ ਦੀ ਸੀ।
ਇਨਸਾਫ ਕੀ ਪਤਾ ਲੱਗੇ ਚੋਰ ਕੌਣ ਆ, ਕਿਹਦੇ ਤਿਲ 'ਚ ਦਾੜੀ ਆ, ਪਤਾ ਲੱਗ ਜਾਏਗਾ ਆਪੇ ਸਾਰਿਆਂ ਨੂੰ। ਤੇ ਉਹਨਾਂ ਨੂੰ ਸਜ਼ਾ ਜ਼ਿਆਦਾ ਤੋਂ ਜ਼ਿਆਦਾ ਮਿਲਣੀ ਚਾਹੀਦੀ ਹੈ।
ਜਿਸ ਗੁਰਦੁਆਰਾ ਸਾਹਿਬ ਤੋਂ ਬੱਚਿਆਂ ਨੇ ਪ੍ਰਸ਼ਾਦ ਲਿਆ ਸੀ, ਉਸ ਦੇ ਪ੍ਰਬੰਧਕਾਂ ਮੁਤਾਬਕ ਇਲਾਕੇ ਦੇ ਹੀ ਇੱਕ ਪਰਿਵਾਰ ਦੇ ਘਰ ਅਖੰਡ ਪਾਠ ਸੀ ਤੇ ਉੱਥੋਂ ਹੀ Karah Prasad ਗੁਰੂ ਘਰ ਭੇਜਿਆ ਗਿਆ ਸੀ। ਫਿਲਹਾਲ ਪ੍ਰਸ਼ਾਸਨ ਇਸ ਪੂਰੀ ਘਟਨਾ ਦੀ ਜਾਂਚ ਕਰ ਰਿਹਾ ਹੈ। ਉੱਥੇ ਹੀ ਜਾਂਚ ਦੇ ਲਈ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ।
ਕੱਲ੍ਹ ਦੁਪਹਿਰੇ ਅਜੀਤ ਸਿੰਘ ਦੇ ਦਸਤਾਰਬੰਦੀ ਬੱਚੇ ਦੀ, ਉੱਥੇ ਸਾਨੂੰ ਬੁਲਾਇਆ ਗਿਆ ਸੀ ਔਰ ਦੋ ਦੋ ਦੁਕਾਨਾਂ ਲੱਗੇ ਉੱਥੋਂ ਬੁਲਾਇਆ ਗਿਆ ਸੀ। ਇੱਥੇ ਆਏ ਆ, ਭੋਗ ਪਿਆ, ਪ੍ਰਸ਼ਾਦ ਵੱਧ ਗਿਆ ਕਾਫੀ, ਸੰਗਤ ਥੋੜ੍ਹੀ ਆਈ ਸੀ। ਤੇ ਮੈਂ ਬਾਬਾ ਨੂੰ ਕਿਹਾ, ਬੱਚੇ ਨੂੰ ਆਪਣਾ ਕਾਕੇ ਨੂੰ ਵਰਤਾਇਆ ਸੀ, ਉਹਦੇ ਬਾਬੇ ਦੇ ਲੜਕੇ ਨੂੰ ਵਰਤਾਇਆ ਸੀ। ਮੈਂ ਵੀ ਦਰਬਾਰ ਸੰਗਤ ਥੋੜ੍ਹੀ ਆ ਤੇ ਪ੍ਰਸ਼ਾਦ ਬਹੁਤ ਜ਼ਿਆਦਾ ਤੇ ਸਾਰੇ ਡਬਲ ਵਰਤਾ ਦੇ। ਕਹਿੰਦਾ ਕੋਈ ਨਹੀਂ ਲੈਂਦਾ ਪਿਆ, ਕਹਿੰਦੇ ਸਵਾਏ ਸਾ ਦਿਓ। ਇੰਨੇ 'ਚ ਬਾਬਾ ਕਹਿੰਦਾ ਚਲੋ ਗੁਰਦੁਆਰੇ ਆਏ ਨੇ, ਵਰਤਾ ਦਿੰਦੇ। ਬਸ ਇੰਨੀ ਗੱਲ ਹੋਈ ਗੁਰਦੁਆਰੇ। ਫਿਰ ਉਹ ਇਹ ਬਾਬਾ ਕਹਿੰਦਾ ਉਹ ਆਪ ਪਹੁੰਚਾ ਗਏ ਨੇ ਬਾਅਦ 'ਚ, ਮੈਂ ਨਹੀਂ ਖੜਿਆ, ਬਾਅਦ 'ਚ ਆਪ ਪਹੁੰਚਾ ਗਏ।
ਇਹ ਅੱਜ ਸਵੇਰੇ ਹੀ ਸਾਡੇ ਧਿਆਨ 'ਚ ਆਇਆ ਹੈਗਾ ਕਿ ਅ, ਕਈ ਸਾਰੇ ਬੱਚੇ ਹੈਗੇ ਜਿਨ੍ਹਾਂ ਨੇ ਕੱਲ੍ਹ ਸ਼ਾਮ ਨੂੰ ਕਿਤੇ ਕੁਝ ਖਾਂਦਾ ਸੀਗਾ, ਉਹਦੇ ਕਰਕੇ ਉਹਨਾਂ ਦੀ ਤਬੀਅਤ ਜਿਹੜੀ ਹੈਗੀ ਉਹ ਖਰਾਬ ਹੋਈ ਹੈ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਿਹੜਾ ਹੈਗਾ ਉਹ ਚੱਲ ਰਿਹਾ ਹੈਗਾ, ਪੁਲਿਸ ਵੱਲੋਂ ਵੀ ਚੱਲ ਰਿਹਾ ਹੈ ਸਾਡੀ। ਲੇਕਿਨ ਇਸ ਵੇਲੇ ਫਸਟ ਜਿਹੜੀ ਮੇਨ ਇੰਪੋਰਟੈਂਟ ਫੋਕਸ ਏਰੀਆ ਹੈਗਾ ਉਹ ਹੈਗਾ ਬੱਚਿਆਂ ਦਾ ਇਲਾਜ ਜਿਹੜਾ ਹੈਗਾ ਉਹ ਕੀਤਾ ਜਾਵੇ। ਸਿਵਲ ਹਸਪੀਟਲ 'ਚ ਸਾਰੇ ਬੱਚੇ ਜਿਹੜੇ ਹੈਗੇ ਅੰਡਰ ਟ੍ਰੀਟਮੈਂਟ ਹੈਗੇ ਇਸ ਵੇਲੇ ਔਰ ਜੋ ਵੀ ਮੈਡੀਕਲ ਰਿਪੋਰਟ ਸਾਡੀ ਹੈਗੀ ਇਸ ਵੇਲੇ, ਉਸ ਮੁਤਾਬਿਕ ਸਾਰੇ ਕੇ ਸਾਰੇ ਬੱਚੇ ਸਟੇਬਲ ਹੈਗੇ ਤੇ ਉਹਨਾਂ ਦੀ ਸਿਚੁਏਸ਼ਨ ਜਿਹੜੀ ਹੈਗੀ ਉਹ ਲਗਾਤਾਰ ਇੰਪਰੂਵ ਹੋ ਰਹੀ ਹੈ।